ਬੀਗਲ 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 ਦਮੂ ਹੈਗੀ ਬੀਗਲ।
ਲਓ ਜੀ, ਫਤਿਹ ਦਮਨ ਨੂੰ ਮਜ਼ਾਕ ਕਰ ਰਿਹਾ, ਕਹਿੰਦਾ ਬੀਗਲ ਵਰਗੀ ਦਮਨ। ਤੇ ਤੁਸੀਂ ਤੁਸੀਂ ਹਾਂ
ਮੈਂ ਮੈਂ ਹੈਗਾ ਇਹ ਪੂਰੇ ਘਰ ਦਾ ਸ਼ੇਰ।
ਹੂੰ, ਸ਼ੇਰ ਸ਼ੇਰ ਤੇ ਜਦੋਂ ਲਾਈਟ ਬੰਦ ਹੋ ਜਾਂਦੀ ਹਰਦੀਪ, ਉਦੋਂ ਗਿੱਦੜ ਬਣ ਜਾਂਦਾ।
ਸ਼ੇਰ। ਗਿੱਦੜ ਮੈਂ ਸ਼ੋਆਂ ਬੱਬਰ ਸ਼ੇਰ।
ਡਰਦਾ ਨਹੀਂ ਇਸ।
ਉਹ ਦੀਦੀ ਦੀ ਸਿਮੂ ਦਮੂ ਪਾ ਕੇ ਬੈਠਾ, ਸਿਮੂ ਦੀਦੀ ਦਾ ਉਹ ਦੀ ਸਕੂਟੀ ਤੇ ਪਾ ਕੇ ਜਾਂਦੀ ਹੁੰਦੀ। ਹਾਂ ਹਾਂ, ਬਾਂਹ ਤੇ ਪਾ ਕੇ ਬਿਠਾਈ, ਦੀਦੀ ਦੀ ਯਾਦ ਆ ਰਹੀ ਹੈ।
ਆਹੋ, ਪਤਾ ਮੈਨੂੰ।
ਅਮ ਅਮ ਅਮ
ਇਹ ਕੀ ਚੱਲ ਰਿਹਾ ਆ? ਦੇਖੋ ਗਾਇਜ਼, ਇਹਨਾਂ ਨੇ ਪੰਪ ਲਿਆਂਦਾ ਨਵਾਂ ਤੇ ਟੈਸਟ ਹੋ ਰਿਹਾ ਬੈੱਡ ਤੇ ਬਹਿ ਕੇ।
ਕੀ ਹੋ ਗਿਆ?
ਕੋਈ ਸਾਈਕਲ ਸੁਕਲ 'ਚ ਹਵਾ ਭਰੋ, ਉਹ ਮੂੰਹ 'ਚ ਭਰੀ ਜਾ ਰਹੀ। ਦਸ ਫਤਿਹ ਦੇ ਫਤਿਹ ਦੇ ਮੂੰਹ 'ਚ ਹਵਾ ਭਰੀ ਜਾ ਰਹੀ, ਦੇਖੋ।
ਤੂੰ ਹੁੰਦਾ ਕੁਛ ਤੂੰ ਬਸ ਤੂੰ ਬਸ ਸੁਣ ਆਪਣਾ।
ਬਸ ਠੀਕ ਹੈ, ਬਸ ਬਸ ਬਸ।
ਲੋ ਗਾਇਜ਼, ਟਾਈਮ ਹੋ ਗਿਆ ਦੁਪਹਿਰ ਦਾ ਤੇ ਹੁਣ ਬਣਾਉਣ ਲੱਗੇ ਹਾਂ ਅਸੀਂ ਮੈਗੀ, ਕਿਉਂਕਿ ਸਾਨੂੰ ਬਹੁਤ ਲੱਗੀ ਭੁੱਖ ਤੇ ਹੁਣ ਬਣਨ ਲੱਗੀ ਹੈ ਮੈਗੀ।
ਚੱਲ ਮਾੜਾ ਪੁੱਛੀ ਹੁਣ ਉਹਦਾ ਫੋਨ ਲਾ ਕੇ ਮੈਂ ਹਾਂ, ਠੀਕ ਹੈ, ਗੁੱਸੇ ਹੋ ਗਿਆ।
ਕਿਹਦਾ ਫੋਨ ਆਇਆ
ਰਾਜਾ।
ਹੈ?
ਰਾਜਾ ਬੇਟਾ ਇਸ ਟਾਈਮ ਆ ਗਿਆ ਤੇ ਫਿਰ ਮੈਂ ਉਹਦਾ ਕੱਟਤਾ। ਪਹਿਲਾਂ ਵੀਡੀਓ ਬਣਾ ਲਾ, ਫਿਰ ਲਾਉਂਦੀ ਹਾਂ।
ਅੱਛਾ,
ਮੈਨੂੰ ਕਿਹਾ ਮੈਂ ਤੈਨੂੰ ਪੰਜ ਮਿੰਟ ਤੱਕ ਕਰਦੀ ਹਾਂ।
ਮੈਨੂੰ ਤਾਂ ਮੈਗੀ ਮੂਗੀ ਤਾਂ ਨਾ ਬਣਾਉਣੀ ਹੁੰਦੀ, ਨਾ ਮੈਨੂੰ ਚੰਗੀ ਲੱਗਦੀ ਹੈ।
ਨਹੀਂ ਨਹੀਂ, ਇਹ ਆਟੇ ਵਾਲੀ ਲਿਆਂਦੀ, ਦੂਜੀ ਨਹੀਂ ਲਿਆਂਦੀ।
ਮੈਂ ਮੇਰੇ ਕੋਲ ਪਤਾ ਨਹੀਂ, ਮੈਨੂੰ ਮੈਗੀ ਐਂ ਲੱਗਦਾ ਢਿੱਡ ਨਹੀਂ ਭਰਨਾ ਮੈਗੀ ਨਾਲ, ਕੀ ਢਿੱਡ ਭਰਨਾ, ਜੋ ਰੋਟੀ ਨਾਲ ਭਰਨਾ ਰੋਟੀ ਨਾਲ ਹੀ ਭਰਨਾ।
ਇਹ ਤਾਂ ਆਟੇ ਵਾਲੀ ਲਿਆਂਦੀ ਹੈ। ਭੁੱਖੇ ਮਰਨ ਨਾਲ ਤਾਂ ਚੰਗਾ ਹੀ ਹੈ।
ਹੂੰ, ਭੁੱਖੇ ਮਰਨਾ ਮੈਦਾ ਖਾ ਲਓ। ਹੈਂ,
ਮੈਂ ਏਦਾਂ ਥੋੜੀ ਯਾਰ, ਤੁਹਾਨੂੰ ਕਹਿ ਤਾਂ ਰਹੀ ਆ।
ਆਟੇ ਵਾਲੀ ਭਾਵੇਂ ਹੈ ਤਾਂ।
ਆਟਾ ਮੈਗੀ ਲਿਆਂਦੀ ਹੈ ਇਹ, ਰੋਟੀ ਵੀ ਆਟੇ ਦੀ ਬਣਨੀ। ਆਹ ਕੌਣ ਹੈ?
ਭਾਜੀ ਤੇਰੇ ਹੋਏ ਹੁਣ ਆਏ ਹੋਣਗੇ,
ਦਿੜਬਾ ਨੇੜੇ ਹੀ ਹੈ।
ਲੱਗ ਹੀ ਏ ਗੱਡੀ ਤੇ ਕਿਹੜਾ ਟਾਈਮ ਲੱਗਦਾ। ਅਵਤਾਰ ਅੱਜ ਦਫ਼ਤਰ ਗਏ ਨੇ, ਨਹੀਂ ਗਏ।
ਇੱਕੋ ਬਰਾਬਰ।
ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਮਨ ਦਾ ਵੀਜ਼ਾ ਆ ਗਿਆ, ਅਮਨ ਤੇ ਕੁਲਵਿੰਦਰ ਦਾ। ਲੈ ਕੇ ਆਇਓ,
ਬੈਗ ਲੈ ਕੇ ਆਇਆ ਲੈਪਟਾਪ ਵਾਲਾ, ਹੋਰ ਕੀ ਲੈ ਕੇ ਆਉਣਾ ਮੈਂ?
ਮੈਂ ਪਤਾ ਨਹੀਂ ਕੀ ਲੈ ਕੇ ਆਏ ਤੁਸੀਂ। ਮੈਂ ਕਿਹਾ ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਮਨ ਦਾ ਕੁਲਵਿੰਦਰ ਦਾ ਵੀਜ਼ਾ ਆ ਚੁੱਕਿਆ ਤੇ ਤਿਆਰੀਆਂ ਚੱਲ ਰਹੀਆਂ ਜੀ ਫੁੱਲ।
ਮੈਂ ਫੋਨ
ਹੁਣ ਤੁਹਾਨੂੰ ਸ਼ਾਪਿੰਗ ਦੇ ਵਲੌਗ ਮਿਲਣਗੇ, ਸਾਡੇ ਵੱਲੋਂ ਨਹੀਂ ਮਿਲਣਗੇ, ਅਮਨ ਦੇ ਵੱਲੋਂ ਮਿਲਣਗੇ ਤੁਹਾਨੂੰ।
ਤੇ ਫੋਨ ਲਾਇਆ ਸੀ ਮੈਂ।
ਹੂੰ ਹੂੰ ਕੀ ਹੋ ਗਿਆ?
ਫਤਿਹ ਨੂੰ ਕੁਛ ਹੋ ਗਿਆ। ਉਹ ਗੈਸ ਦੀ ਮੂੰਹ 'ਚ ਲੈ ਰਿਹਾ ਸੀ ਨਾ ਤੇ ਉਹ
ਕੀ ਹੋ ਗਿਆ?
ਹੂੰ
ਬੇਹੋਸ਼ ਬੇਹੋਸ਼ ਹੋ ਗਿਆ।
ਕੀ ਹੋ ਗਿਆ?
ਹੂੰ ਆ ਦੇ ਦੇ
ਕੀ ਹੋ ਗਿਆ? ਕੀ ਹੋ ਗਿਆ?
ਤੁਸੀਂ ਟੀਵੀ ਲਾ ਲਓ ਫਤਿਹ,
ਜਿਵੇਂ ਤੁਹਾਨੂੰ
ਆ ਦੇਖ।
ਟੀਵੀ ਲਾ ਲਓ ਫਤਿਹ।
ਲੇਕਿਨ ਕੀ?
ਹੁਣ ਅਮਨ ਵਾਲੀ ਬਣਾਣੀ ਹੈ।
ਅਮਨ ਵਾਲੀ ਹਾਂ ਬਣਾਣੀ ਹੈ।
ਤੇ ਇੱਥੇ ਮੈਂ ਦੱਸਣਾ ਚਾਹੂੰਗੀ ਕਿ ਸਾਡੇ ਅੱਜ ਮਿਸਤਰੀ ਫੇਰ ਚਲੇ ਗਏ, ਸਾਰਾ ਕੰਮ ਵਿੱਚ ਵਿਚਾਲੇ ਛੱਡ ਕੇ।
ਅਮਨ ਨੂੰ ਇਸ਼ਨਾਨ ਤੋਂ ਆ ਰਹੇ ਨੇ।
ਸਾਨੂੰ ਇੰਨਾ ਕੁ ਤੰਗ ਕੀਤਾ ਪਿਆ ਮਿਸਤਰੀਆਂ ਨੇ, ਚਾਹੇ ਮਿਸਤਰੀ ਫੋਟੋ ਵੀਡੀਓ ਵੇਖਦੇ ਹੋਣ। ਪਤਾ ਕਿ ਇੰਨਾ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਕਿਸੇ ਨੂੰ, ਕਿਉਂਕਿ ਸਾਰੇ ਅਸੀਂ ਵੀ ਡਿਊਟੀ ਵਾਲੇ ਆ ਤੇ ਤੁਸੀਂ ਵੀ ਕੰਮ ਕਰਦੇ ਹੋ।
ਹੋਰ ਵੀਰੇ, ਇੰਨਾ ਤੰਗ ਨਾ ਕਰੋ, ਕਦੋਂ ਦਾ ਤੁਹਾਡਾ ਕੰਮ ਸ਼ੁਰੂ ਕੀਤਾ।
ਹੁਣ ਸਾਰਾ ਕੰਮ ਕੰਪਲੀਟ ਹੋ ਗਿਆ, ਡਰਾਇੰਗ ਰੂਮ ਦੇ ਉੱਪਰੋਂ ਰਹਿ ਗਏ ਜਿਹੜੇ ਉਹ ਭਰਨ ਵਾਲੇ, ਜਿਹੜਾ ਲੈਂਟਰ ਪਿਆ ਉਹ ਮੈਨੂੰ ਲੱਗਦਾ ਅੱਧੇ ਦਸ ਦੋ ਘੰਟੇ ਦਾ ਕੰਮ ਨਹੀਂ ਕਿ ਜਿਹੜਾ ਉਹ ਛੱਡ ਕੇ ਚਲੇ ਗਏ ਕਿ ਅਸੀਂ ਹੋਰ ਕਿਸੇ ਦੇ ਕੰਮ ਕਰਨਾ।
ਸਾਰਾ ਕੰਮ ਪੈਂਡਿੰਗ ਪਿਆ। ਤੇ ਉਹੋ ਜਿਹੇ ਸਾਡੇ ਉਹੋ ਜਿਹੇ ਸਾਡੇ ਘਰ ਦੇ ਨੇ ਕਿ ਜਿਹੜੇ ਫੋਨ ਕਰਕੇ ਐ ਨਹੀਂ ਕਹਿੰਦੇ ਕਿ ਸਾਨੂੰ ਭਾਈ ਕੋਈ ਕੰਮ ਜ਼ਰੂਰੀ ਹੈ ਜਾਂ ਕਰੋ ਜਾਂ ਨਾ ਕਰੋ।
ਉਹ ਸਾਡਾ ਨਿਬੇੜ ਦਿੰਦੇ ਸੀ ਆਪਣਾ ਪੁੱਟੀ ਵਾਲਾ ਲਾਣਾ ਵਾਸਤੇ
ਨਾ ਤੁਰ ਗਏ ਤੁਰ ਗਏ, ਕੋਈ ਚੱਕਰ ਨਹੀਂ। ਪਰ ਮੈਨੂੰ ਇੰਨੀ ਕੁ ਖਿੱਚ ਚੜਨ ਡਈ ਹੈ ਨਾ ਕਿ ਮੈਂ ਜ਼ਿੰਦਗੀ 'ਚ ਇਹੋ ਜਿਹੇ ਮਿਸਤਰੀ ਨਹੀਂ ਲਾਉਂਦੀ। ਮੈਨੂੰ ਨਹੀਂ ਪਤਾ ਕਿੰਨਾ ਕਿੰਨਾ ਦੇ ਐਵੇਂ ਹੁੰਦਾ ਹੋਊਗਾ, ਪਰ ਮੈਂ ਨਹੀਂ ਹੁਣ ਲਾਣੇ। ਜਿਹੜੇ ਬੰਦੇ ਨੂੰ ਟਾਈਮ ਦਿੱਤਾ ਯਾਰ, ਉਹ ਟਾਈਮ ਤੁਸੀਂ ਕੰਪਲੀਟ ਕਰੋ ਅਗਲੇ ਦਾ ਕੰਮ। ਅਸੀਂ ਟਾਈਲਾਂ ਲਵਾਉਣ ਵਾਲੇ ਬਣੀ ਹੈ ਹੁਣ ਇੱਕ ਇੱਕ ਉਹਦੇ ਪਿੱਛੇ ਸਾਰੇ ਉਹਨਾਂ ਨੇ ਜਿਹੜੇ ਉਹ ਹਨ ਨਾ,
ਹਾਂ, ਨਾ ਤਾਂ ਪੁੱਟੀ ਵਾਲਾ ਆ ਸਕਦਾ, ਨਾ ਟੈਲਾਂ ਵਾਲਾ ਆ ਸਕਦਾ।
ਅਰੇ ਜਿਹੜੇ ਉਹ ਹਨ ਘੋੜੀਆਂ ਘੋੜੀਆਂ ਜਿਹਦੇ ਉੱਤੇ ਚੜ੍ਹ ਕੇ ਉਹ ਕਰਨਾ, ਉਹ ਵੀ ਚੁਕਾਤੀਆਂ ਸਾਰੀਆਂ ਚਲੀਆਂ ਗਈਆਂ।
ਲੈ
ਉਹ ਹੁਣ ਦੁਬਾਰਾ ਮੰਗਾਓਗੇ ਦੱਸ ਤੁਸੀਂ ਇੰਨੇ ਕੁ ਕੰਮ ਵਾਸਤੇ? ਮੈਂ ਤਾਂ ਬਹੁਤ ਦੁਖੀ ਹੋਈ ਪਈ ਹਾਂ ਸੱਚੀ, ਮੈਨੂੰ ਤਾਂ ਖੁੰਦਕ ਚੜਨ ਦੀ ਗੱਲ ਥੋੜਾ ਪਾਤੀ ਗੱਲ।
ਆਏ ਬੜੇ ਥੋੜੇ ਸ਼ਾਇਦ ਫਤਿਹ ਹੋ ਗਿਆ ਲੈ ਜਾ।
ਰੋਜ਼ ਦਾ ਕੰਮ ਹੋ ਗਿਆ, ਰੋਜ਼ ਮਿਸਤਰੀ ਛੁੱਟੀ, ਰੋਜ਼ ਮਿਸਤਰੀ ਛੁੱਟੀ ਮਾਰਦਾ ਪਿਆ, ਰੋਜ਼ ਛੁੱਟੀ ਮਾਰਦਾ ਪਿਆ।
ਮੈਂ ਕਿਹਾ ਸੀ ਤੁਹਾਨੂੰ ਚਾਹ ਲੈ ਕੇ ਚੱਲੀ, ਮੈਂ ਕਿਹਾ ਉਹ ਤਾਂ ਤੁਰ ਗਏ ਨੇ ਮੋਟਰਸਾਈਕਲ ਤੇ ਗਏ।
ਚਾਹ ਮੈਨੂੰ ਕਹਿੰਦਾ ਬਸ ਦੋ ਜਣਿਆਂ ਦੀ ਮੈਂ ਵੀ ਚੱਲਾਂ ਵਾਂ ਚਾਹ। ਮੈਂ ਕਿਹਾ ਮੇਰਾ ਤਾਂ ਜੀ ਕਰੇ ਕਿ ਤੈਨੂੰ ਚਾਹ ਹੀ ਨਾ ਦੇਵਾਂ ਹੁਣ, ਮੈਨੂੰ ਜਿੰਨਾ ਗੁੱਸਾ ਚੜਿਆ ਕਿ ਤੈਨੂੰ ਚਾਹ ਵੀ ਨਾ ਦੇਵਾਂ।
ਜਿਹੜੇ ਤੁਹਾਨੂੰ ਵੀਡੀਓ ਵੇਖਣੇ ਕਰ ਦੋ ਕੰਮ, ਹੀ ਦੁਖੀ ਆ ਫਿਰ ਤੇ ਕਿਤੇ ਤੁਸੀਂ ਸਾਡੀ ਗੱਲ ਦਾ ਗੁੱਸਾ ਕਰੋ, ਗੁੱਸੇ ਵਾਲੀ ਕੋਈ ਗੱਲ ਨਹੀਂ, ਕੰਮ ਕਰ ਦੋ ਸਾਡਾ, ਅਸੀਂ ਬੜੇ ਲੇਟ ਹੁੰਦੇ ਆ।
ਹੂੰ
ਤੁਹਾਨੂੰ ਦੱਸਿਆ ਤਾਂ ਹੈਗਾ ਸਾਰਾ ਕੁਝ, ਤੁਸੀਂ ਫੇਰ ਨਹੀਂ ਕਰਦੇ।
ਮਿਸਤਰੀ ਉਹਨਾਂ ਨੇ ਪਤਾ ਕਿ ਅਸੀਂ ਕਿਉਂ ਕੰਮ ਛੇਤੀ ਕਰਾ ਐ ਨਹੀਂ। ਅਸੀਂ ਹੁਣ ਲੈਂਟਰ ਚਲੋ ਪੈ ਗਿਆ, ਹੁਣ ਤਾਂ ਕੋਈ ਗੱਲ ਹੀ ਨਹੀਂ, ਕੰਮ ਹੀ ਨਹੀਂ ਵੱਡਾ ਹੈਗਾ ਕੋਈ, ਆਪਾਂ ਜੇ ਪਲਸਤਰ ਨਹੀਂ ਕਰਨਾ, ਬਾਹਰੋਂ ਪਲਸਤਰ ਕਰਾਉਣਾ, ਉਹ ਵੀ ਉਦੋਂ ਕਰਵਾਉਣਾ ਜਦੋਂ ਜੀਰੀਆਂ ਵੱਢੀਆਂ ਗਈਆਂ।
ਹੋਰ ਹੁਣ ਤਾਂ ਨਿੱਕਾ ਨਿੱਕਾ ਕੰਮ ਰਹਿ ਗਿਆ ਅੰਦਰ ਬਸ। ਉਹ ਤਾਂ ਉਦੋਂ ਹੀ ਹੋਣਾ ਏ, ਉਹ ਜੀਰੀਆਂ ਤੋਂ ਪਹਿਲਾਂ ਹੋਣਾ ਹੀ ਨਹੀਂ।
ਹਾਂ, ਕਿ ਅੰਦਰ ਦਾ ਤਾਂ ਕੰਪਲੀਟ ਕਰ ਦੋ ਕਿ ਅਸੀਂ ਦੀਵਾਲੀ ਤੱਕ ਆਪਣੇ ਘਰੇ ਬਹਿ ਜਾਈਏ ਦੀਵਾਲੀ ਤੋਂ ਪਹਿਲਾਂ।
ਹੋਰ
ਪਰ ਮੈਨੂੰ ਨਹੀਂ ਲੱਗਣ ਡਿਆ ਨਾ ਦੀਵਾਲੀ ਤੋਂ ਪਹਿਲਾਂ ਸਾਨੂੰ ਘਰੇ ਬਿਠਾਉਣਾ। ਕੋਈ ਬਣਦੀ ਮੈਗੀ ਸਾਡੀ। ਪਾਪਾ ਨੂੰ ਪਾਣੀ ਦੇਣਾ ਸੀ, ਚਰਨ ਮੰਗਿਆ ਸੀ, ਮੈਂ ਚੇਤਾ ਹੀ ਭੁੱਲ ਗਿਆ।
ਤੂੰ ਮਿਸਤਰੀਆਂ ਦੀ ਸਲਾਹ ਨਾਲ ਲਾਈ।
ਮੈਂ ਹੋਰ ਮੈਨੂੰ ਮਿਸਤਰੀ ਤੇ ਗੁੱਸਾ ਚੜਿਆ ਪਿਆ। ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਮਨ ਦਾ ਵੀਜ਼ਾ ਆ ਚੁੱਕਿਆ, ਵੀਡੀਓ ਪੈ ਚੁੱਕੀ ਹੈ ਤੇ ਵੀਡੀਓ ਸਾਡੀਆਂ ਨੂੰ ਫੁੱਲ ਇੰਜੋਏ ਕਰਿਓ, ਠੀਕ ਹੈ ਜੀ।
ਹੂੰ
ਹੁਣ ਹੁਣ ਅਸੀਂ ਦੋਨੇ ਜਾਣੀਆਂ ਪਿੱਛੋਂ ਸਾਰਾ ਜੋ ਵੀ ਬੁਟੀਕ ਦਾ ਕੰਮ ਉਹ ਸੰਭਾਲਾਂਗੀਆਂ ਅਸੀਂ, ਜਦੋਂ ਅਮਨ ਹੋਰੀ ਚਲੇ ਗਏ।
ਬੜੇ ਅੰਦਾਜ਼ੇ ਲਾਏ ਸਾਰੇ। ਹਾਂ ਹਾਂ, ਜੇ ਜਿਹੜੀਆਂ ਇਹ ਲੜਦੀਆਂ ਵਾ ਕਿ ਕੰਮ ਕਰਾਂਗੀਆਂ।
ਹਾਂ, ਬੁਟੀਕ ਦਾ ਜੋ ਵੀ ਕੰਮ ਹੈ ਅਸੀਂ ਸੰਭਾਲਾਂਗੀਆਂ। ਸਾਰੀਆਂ ਭੈਣਾਂ ਰਿਕੁਐਸਟ ਹੈ ਕਿ ਤੁਸੀਂ ਆਰਡਰ ਆਪਣੇ ਦੇ ਸਕਦੇ ਹੋ ਤੇ ਟੈਨਸ਼ਨ ਫ੍ਰੀ ਹੋ ਕੇ ਆਪਣਾ ਆਰਡਰ ਦੇ ਸਕਦੇ ਹੋ, ਠੀਕ ਹੈ ਜੀ।
ਵੈਸੇ ਜਿੱਦਣ ਮਤਲਬ ਆਹ ਵੀ ਗੱਲ ਸ਼ੁਰੂ ਹੋਈ ਸੀ ਹਨਾ, ਬਾਹਰ ਦੀ ਪ੍ਰੋਸੈਸ ਸ਼ੁਰੂ ਕੀਤਾ ਸੀ ਜਾਣਾ ਸੀ, ਉਦੋਂ ਤੋਂ ਪ੍ਰੈਕਟਿਸ ਕਰਨੀ ਸ਼ੁਰੂ ਕਰਤੀ ਸੀ ਵੀ ਨਾਲ ਹਨਾ ਬੁਟੀਕ ਦਾ ਸਾਰਾ ਕੰਮ ਦੇਖਣਾ ਸ਼ੁਰੂ ਕਰਤਾ ਸੀ ਵੀ ਸਾਨੂੰ ਉਦੋਂ ਤੱਕ ਸਾਰਾ ਪਤਾ ਲੱਗ ਜੇ ਵੀ ਕਿੰਨਾਂ ਦੇ ਆਰਡਰ ਜਾਣੇ ਨੇ, ਕਿਹੜੇ ਨਵੇਂ ਆਰਡਰ ਕੋਈ ਸ਼ੁਰੂ ਹੋਏ ਨੇ, ਕਿੰਨਾਂ ਦੀਆਂ ਪੇਮੈਂਟਾਂ ਆਉਂਦੀਆਂ, ਸਾਰਾ ਕੁਝ।
ਮੈਂ
ਤੂੰ ਫੋਨ ਦੇਖੀ ਜਾਇਆ ਕਰ ਸਾਰਾ ਦਿਨ। ਪੜ੍ਹ ਲੈ, ਕੰਮ ਕੰਪਲੀਟ ਕਰ ਲੈ, ਕੱਲ ਸਕੂਲ ਜਾਣਾ।
ਗਗਨ ਸਰ ਜੂਗਾ ਦੋ ਪੈਕਟਾਂ ਨਾਲ ਨਾ,
ਹਾਂ, ਉਦੋਂ ਦਮੂ ਆਪਾਂ ਡੇਢ ਬਣਾਇਆ ਸੀ ਨਾ।
ਤੇਰੇ ਭਾਜੀ ਨੂੰ ਭੁੱਖ ਲੱਗੀ ਹੈ।
ਹੂੰ।
ਹਾਂ, ਤੇ ਉਦੋਂ ਡੇਢ ਬਣਾਇਆ ਸੀ ਤੇ ਸਰ ਗਿਆ ਸੀ ਆਪਣਾ। ਜੇ ਹੋਰ ਪਈ ਉਹਦੇ ਚ ਹੋਰ ਪਾ ਲਿਆਉਂਦੇ ਆ।
ਨਹੀਂ, ਇੰਨੀ ਵੀ ਨਾ ਬਣਾਓ, ਚੰਗੀ ਨਾ ਬਣੇ ਕਿਤੇ। ਹੋਰ ਪਤਾ ਕੀ ਦੇਖਿਆ ਜਾ ਰਿਹਾ?
ਕਿਉਂ?
ਕਿਉਂ ਦਾ ਕੀ ਮਤਲਬ?
ਮੈਂ ਬੁਟੀਕ 'ਚ ਕਦੇ ਪੋਚਾ ਹੀ ਨਹੀਂ ਲਾਇਆ ਤੇ ਅੱਜ ਮੈਂ ਬੁਟੀਕ 'ਚ ਪੋਚਾ ਲਾ ਰਹੀ ਹਾਂ।
ਯੇ
ਵੇ ਤਾਂ ਸਹੀ, ਬੁਟੀਕ ਦਿਖਾ ਤਾਂ ਸਹੀ, ਫਰਸ਼ ਤਾਂ ਦਿਖਾ।
ਫਰਸ਼ ਦੇਖੋ ਜੀ ਕਿਵੇਂ ਚਕਨਾ ਚੂਰ ਔਰ ਚੱਕ ਚਮਕ ਗਿਆ ਜੀ, ਦੇਖੋ ਦੇਖੋ।
ਸਮੇਰ
ਤੇ ਆ ਫਤਿਹ ਮੈਨੂੰ ਤੰਗ ਕਰੀ ਜਾ ਰਿਹਾ ਇੱਧਰ।
ਫਤਿਹ ਨੂੰ ਤਾਂ ਮੈਂ ਦੱਸੂਗਾ ਪਤਾ ਤੇ ਨਾ ਯਾਦ ਰੱਖ ਵੀ ਮੈਂ ਨਾ ਕਦੀ ਦੀ ਬਣਾਉਣਾ ਰੇਲ ਮੈਂ।
ਦਮਨ, ਕਾਫੀ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਸੀ ਕਿ WhatsApp ਤੇ ਮੈਸੇਜ ਆ ਰਹੇ ਸੀ, ਉਧਰ ਦਾ ਘਰ ਦਿਖਾ ਕੇ ਲਿਆ।
ਹੂੰ
ਉਹ ਕਹਿੰਦੇ ਸੀ ਦਿਖਾਇਓ ਕੀ ਕੀ ਕੀਤਾ ਤੁਸੀਂ, ਪਲਸਤਰ ਇੱਧਰ ਕਰਨਾ ਜਾਂ ਨਹੀਂ ਕਰਨਾ।
ਉਧਰ ਦਾ ਘਰ ਹੂੰ ਦਿਖਾ ਲਿਆ ਨੀ।
ਜੋ ਮਿਸਤਰੀ ਤਾਂ ਕਹਿੰਦੇ ਅਸੀਂ ਤੇ ਆਉਣਾ ਹੀ ਨਹੀਂ ਹੈਗਾ। ਮਿਸਤਰੀ ਤਾਂ ਕਹਿੰਦੇ
ਉਹੀ ਤਾਂ ਪੰਗਾ ਫਿਰ, ਘਰ ਐਵੇਂ ਕਿਵੇਂ ਦਿਖਾ ਦਾਂਗੇ ਜਦੋਂ ਪੂਰਾ ਹੀ ਨਹੀਂ ਹੋਊਗਾ।
ਨਹੀਂ, ਜਿੰਨਾ ਕੁ ਹੋਇਆ ਉਹਨਾਂ ਕੁ ਤਾਂ ਦਿਖਾਣਾ ਹੀ ਹੈ ਨਾ। ਫਿਰ ਪੁੱਛ ਰਹੇ ਨੇ ਸਾਡੇ ਸਾਰੇ ਭੈਣ ਭਰਾ ਵਿਚਾਰੇ।
ਹੂੰ
ਮਾੜਾ ਮਾਰਾ ਫੋਨ ਸੰਜੇ ਨੂੰ ਵੀ ਆਇਆ ਯਾਰ, ਦੇ ਦੇ।
ਕਰੋ ਕਰੋ ਯਾਰ, ਮਿਲ ਕੇ ਤਾਂ ਵੇ, ਫਿਰ ਅਸੀਂ ਵੀ ਟਾਇਲਾਂ ਟੂਲਾਂ ਲਿਆਈਏ।
ਤੂੰ ਕਦੇ ਬਾਹਰ ਹੀ ਨਹੀਂ ਅੰਦਰ ਤੇ ਕਿਹੜੇ ਦੇ ਵਿੱਚ ਆ ਏ
ਦੇਖੋ ਇਹ ਹਰਕਤਾਂ ਦੇਖੋ, ਦਿਨ ਬਰ ਦਿਨ ਵਿਗੜਦੀਆਂ ਜਾਂਦੀਆਂ ਨੇ।
ਆ ਫੜ ਆ ਨਾ ਮੈਂ ਸੱਚੀ ਆ ਰਿਹਾ
ਹੈਲੋ
ਚਲੋ ਪੁੱਤ, ਕੋਰੀਅਰ ਕੱਢਣੇ ਸਾਰੇ।
संजय भाई,
ਆ ਕਰ ਲੈ ਐਡੋ।
अभी आ सकते हो?
ਸਾਈਕਲ ਲੈ ਕੇ ਆ ਗਿਆ ਹੁਣ, ਬਸ ਇਹੀ ਕੰਮ ਆ, ਇੰਨੀ ਐਨਰਜੀ ਖਾਂਦਾ ਸਿਰਫ।
ਅਸੀਂ ਸੂਟਾਂ ਦੀ ਵੀਡੀਓ ਸ਼ੂਟ ਕਰ ਰਹੇ ਸੀ ਤੇ ਪਾਪਾ ਨੂੰ ਵਿੱਚ ਫੋਨ ਆ ਗਿਆ ਤੇ ਬੰਦ ਕਰਤੀ।
ਪਾਪਾ ਦਾ ਇਹੀ ਕੰਮ ਹੈ ਬਸ।
तो करो तुम शूटिंग, मैं ਉੱਥੇ ਚਲੇ ਜਾਊਂਗਾ।
ਸ਼ੂਟਿੰਗ ਕਰੋ, ਚੱਲ ਸ਼ੂਟਿੰਗ ਕਰੀ, ਸ਼ੂਟਿੰਗ ਤਾਂ
ਸ਼ੂਟਿੰਗ ਕਰੀਏ।
ਦੂਜੀ ਤੇ ਬਿਠਾਤਾ, ਉੱਤੇ ਕਿਹੜਾ ਲੱਗ ਜਾਂਦਾ ਹੋਣਾ।
ਫਿਲਮ ਦੀ ਸ਼ੂਟਿੰਗ ਕਰਨਾ ਹੈ। ਚਲੋ ਜੀ, ਇੱਧਰ ਦਮਨ ਤੇ ਗਗਨ ਦੀ ਡਿਊਟੀ ਲੱਗੀ ਭਾਂਡੇ ਸਾਫ਼ ਕਰਨ ਦੀ ਤੇ ਮੈਂ ਬਣਾ ਰਹੀ ਹਾਂ ਜੀ ਸਬਜ਼ੀ। ਇੱਧਰ ਆਪਾਂ ਬਣਾ ਰਹੇ ਹਾਂ ਜੀ ਕਾਲੇ ਛੋਲੇ। ਭਾਂਡੇ ਅਸੀਂ ਬੁਟੀਕ 'ਚ ਬੈਠੀਆਂ ਰਹੀਆਂ ਵਾਂ ਤੇ ਭਾਂਡਿਆਂ ਦੀ ਐਡੀ ਢੇਰ ਲਾਇਆ, ਐਡਾ ਢੇਰ ਲਾਇਆ।
ਤੁਹਾਡੇ ਤੁਹਾਡੇ ਨੂੰ ਉੱਤੋਂ ਤੱਕ ਟੀਸੀ ਲਾਈ ਭਾਂਡੇ ਤੇ, ਕੋਈ ਗੱਲ ਨਹੀਂ, ਆਉਣਾ ਬੰਦਾ ਮਾਂਜ ਲੈਣੇ ਨੇ।
ਹਾਂ, ਦੋਨੇ ਸ਼ੈਂਕਾਂ ਆ ਉੱਪਰ ਤੱਕ ਫੁੱਲ ਕੀ, ਕੋਈ ਗੱਲ ਨਹੀਂ, ਆ ਕੇ ਆਪੇ ਮਾਂਜ ਲੈਣੀ ਐ। ਨਹੀਂ ਹੈਗਾ ਕਿ ਇੱਕ ਇੱਕ ਬੰਦਾ ਗਲਾਸ ਆਉਂਦਾ ਜਾਂਦਾ ਮਾਂਜ ਦੇ ਨਾ। ਤੇ ਇੱਧਰ ਆਪਾਂ ਕਾਲੇ ਛੋਲੇ ਫਿਰ ਇਹਨੂੰ ਧੋ ਦੋ ਗਗਨ ਮੈਨੂੰ।
ਹਮਾਰੇ ਸਬਣੀਆਂ ਵਾਲੇ ਹਾਥ ਸਬਣੀਆਂ ਵਾਲੇ ਹਾਥ।
ਹੈਂ, ਆਹ ਕੀ ਕਰ ਰਹੇ ਦੋਨੇ?
ਇਹ ਪੰਗੀਆਂ।
ਖੜ ਜਾਓ ਜੇ, ਮੈਂ ਨਾ ਢੋਲ ਚੋਂ ਕਣਕ ਕੱਢਣੀ ਏ।
ਇੰਨੇ ਤੈਨੂੰ ਪਤਾ ਨਹੀਂ ਹੈਗਾ, ਇਹ ਸਕ੍ਰੈਚ ਪੈ ਗਿਆ
ਕਿੱਥੇ
ਆ, ਗੱਡੀ ਮਾਰੀ ਇਹਨੇ ਇਹਦੇ ਵਿੱਚ।
ਕਿੱਥੇ ਮਾਰੀ ਗੱਡੀ? ਹੁਣ ਪਾਪਾ ਕੋ ਗਾਲਾਂ ਖਾਓਗੇ। ਮਾਰੀ ਗੱਡੀ ਵਿੱਚ ਪਾ ਪਾਤਾ ਸਕ੍ਰੈਚ।
ਸਕ੍ਰੈਚ ਪਾਤਾ।
ਹੁਣ ਤੁਸੀਂ ਦੇਖਿਓ ਪਾਪਾ ਕੋ ਕਿਵੇਂ ਜੁੱਤੀਆਂ ਪੈਂਦੀਆਂ ਦੋਨਾਂ ਨੂੰ ਤੁਹਾਨੂੰ।
ਜੁੱਤੀਆਂ ਪਾਣ ਦਊਂਗਾ ਹੁਣ।
ਹੋਰ ਪਾਤਾ, ਹਾਏ ਠੋਕਤੀ ਗੱਡੀ ਫਤਿਹ। ਹੈ ਫਤਿਹ,
ਇਹ ਵੀ ਕਿਆ ਕਹਿ ਰਿਹਾ ਮੈਂ ਕਿਹਾ ਸਿੱਧੀ ਸਾਈਡ ਕਰ ਲੈ।
ਹੋਰ ਮੰਨਦਾ ਥੋੜੀ ਇਹ।
ਕਣਕ ਕੱਢਣੀ ਮੈਂ ਢੋਲ ਚੋਂ।
ਫਿਰ ਕੱਢਨੇ ਆ ਫਿਰ।
ਕੱਢ ਲਿਓ, ਪਿੱਛੇ ਰੱਖੋ ਥੋੜੀ ਜੀ। ਲੋ ਗਾਇਜ਼, ਮੈਂ ਲਾ ਰਹੀ ਹਾਂ ਤੜਕਾ ਤੇ ਉੱਧਰ ਸਾਡੀ ਮੰਮੀ ਬੈਠੇ ਹੋਏ ਨੇ, ਇੱਕ ਮੰਮੀ ਅੰਦਰ ਲੰਮੇ ਪਏ ਹੋਏ ਨੇ।
ਪਿੱਛੇ ਨਾ ਸੁੱਟੋ।
ਤੁਸੀਂ ਕਾਹਤੋਂ ਲੜੀ ਜਾਂਦੀਆਂ ਜੇ?
ਹੈਂ?
ਤੁਸੀਂ ਕਾਹਤੋਂ ਲੜੀ ਜਾਂਦੀਆਂ ਜੇ?
ਮੈਂ ਕਿਹਾ ਬਾਹਰ ਜਾ ਕੇ ਨਾ ਹੋਟਲ 'ਚ ਭਾਂਡੇ ਮਾਂਜਣ ਲੱਗ ਗਿਆ ਨਾ, ਘਰ ਵਾਲੀ ਤੁਸੀਂ ਜਾਇਆ ਕਰੋਗੇ।
ਹਾਂ, ਸਹੀ ਗੱਲ ਆ।
ਘਰ ਦੀ ਯਾਦ ਨਹੀਂ ਆਉਣੀ ਕਦੀ ਤੁਹਾਨੂੰ ਫਿਰ।
ਹੂੰ,
ਹੁਣ ਆਇਆ ਵੀ ਘਰੇ ਫਿਰਨ ਦੇ ਅਸੀਂ।
ਸਹੀ ਗੱਲ ਆ। ਲਓ, ਮੇਰਾ ਤੜਕਾ ਲੱਗ ਗਿਆ। ਮੈਂ ਆਲੂ ਪਾਣੇ ਛੋਲਿਆਂ ਚ ਕਿ ਰਹਿਣ ਦੀਏ?
ਆਓ ਪਾ ਲਓ ਇੱਕ ਦੋ ਦੋ।
ਦੇਖੋ, ਵਾਹ ਤੁਹਾਡੇ। ਇਸ ਟਾਈਮ ਅਸੀਂ ਚੱਲੇ ਹਾਂ ਜੀ ਚੱਕੀ ਤੋਂ ਆਟਾ ਚੱਕਣ, ਕਿਉਂਕਿ ਸਾਰਾ ਦਿਨ ਉਤਾਰ ਨੂੰ ਟਾਈਮ ਨਹੀਂ ਲੱਗਿਆ ਤੇ ਹੁਣ ਚੱਲੇ ਨੇ ਇਹ ਇਸ ਟਾਈਮ। ਤੇ ਦਮਨ ਤੇ ਨੀਤ ਨੇ ਥੈਲਾ ਚੱਕਿਆ, ਨਾਲ ਹੀ ਜਾਓਗੇ ਦੋਨੇ ਜਾਣੇ?
ਹੂੰ।
ਬਸ ਚੱਕੀ ਨੂੰ ਘੇਰਾ ਪਾ ਲਿਓ ਜਾ ਕੇ ਤੇ ਅਸੀਂ ਆਟਾ ਲੈਣ ਆਏ ਹਾਂ। ਹਾਏ ਨਹੀਂ, ਵੀਰ ਨੂੰ, ਵੀਰ ਨੂੰ।
ਵੀਰ ਨੂੰ, ਵੀਰ ਨੂੰ।
ਚੱਲ ਕੋਈ ਨਾ, ਵੀਰ ਪਿੱਛੇ ਬਹਿ ਜਾਣ ਦੋਨੇ। ਜਾਓ ਦਮੂ, ਫਤਿਹ ਜਾਓ, ਜਾਓ ਪੁੱਤ ਜਾਓ।
ਮੈਂ ਨਹੀਂ ਆਣਾ।
ਲੋਕ ਲਾਂਦਾ ਬੁਟੀਕ ਨੂੰ, ਫਿਰ ਲਾ ਕੇ ਆ ਬਾਹਰ।
ਲਾਣਾ ਹਜੇ ਕਿਤੇ ਲਾਇਆ। ਚਾਬੀ ਕਿੱਥੇ ਉਹਦੀ?
ਨੀਤ ਨੂੰ ਚਾਬੀ ਪੁੱਛ ਕਿੱਥੇ ਆ।
ਕਿੱਥੇ ਨਹੀਂ?
ਉਹ ਗਏ ਨੇ ਚੱਕੀ ਤੇ ਆਟਾ ਧਰਨ ਤੇ ਫਤਿਹ ਨਾਲ ਗਿਆ ਨਹੀਂ ਤੇ ਫਤਿਹ ਨੇ ਲੋਕ ਲਾਤਾ ਬੁਟੀਕ ਨੂੰ। ਹਜੇ ਸ- ਸ਼ੀਸ਼ਾ ਹੀ ਲਾਇਆ, ਹਜੇ ਆਪਾਂ ਨੇ ਫੇਰ ਬਹਿਣਾ ਕਿਉਂਕਿ ਪਹਿਲਾਂ ਕੰਮ ਕਰ ਲਈਏ। ਆ ਚੱਕੋ ਆਪਣਾ। ਆਹਾ, ਮੱਛਰ ਬਹੁਤ ਆਉਣ ਲੱਗ ਪਿਆ, ਬਹੁਤ ਜ਼ਿਆਦਾ।
ਉਹ ਕੀੜੇ ਕਿੰਨੇ ਨੇ?
ਹਾਂ, ਨਹੀਂ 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 ਨਹੀਂ, ਐ ਨਹੀਂ ਜਾਣੇ ਹੈਗੇ, ਉੱਤੇ ਬਹੁਤ ਮੱਛਰੀ ਹੋਈ ਪਈ। ਆਇਓ, ਆ ਕੇ ਆ ਕੇ ਲਾਈਟ ਬੰਦ ਕਰਦੇ ਆ ਉਧਰੋਂ।